ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਕੇਂਦਰ ਸਰਕਾਰ ਸਭ ਤੋਂ ਵੱਡੀ ਦੁਸ਼ਮਣ ਹੈ ਭਾਰਤੀਆਂ ਦੀ। ਨਾਰੇ ਸਵਦੇਸ਼ੀ ਦੇ ਦਿੰਦੇ ਸੀ, ਨਾਰੇ ਮੇਕ ਇਨ ਇੰਡੀਆ ਦੇ ਦਿੰਦੇ ਸੀ, ਲੇਕਿਨ ਮਜ਼ਦੂਰਾਂ ਦੀ, ਕਿਸਾਨਾਂ ਦੀ, ਦੁਕਾਨਦਾਰਾਂ ਦੀ, ਗਰੀਬਾਂ ਦੀ ਦੁਸ਼ਮਣ ਸਾਬਤ ਹੋ ਰਹੀ ਹੈ ਸਰਕਾਰ ਜਿਹੜੇ ਇਹ ਕੰਮ ਕਰ ਰਹੀ ਹੈ। ਹੁਣ ਕੱਲ੍ਹ ਹੀ ਇੱਕ ਇਹਨਾਂ ਨੇ ਫ੍ਰੀ ਟ੍ਰੇਡ ਐਗਰੀਮੈਂਟ ਕੀਤਾ, ਇੱਕ ਵਪਾਰਕ ਸਮਝੌਤਾ ਕੀਤਾ ਨਿਊਜ਼ੀਲੈਂਡ ਨਾਲ। ਨਿਊਜ਼ੀਲੈਂਡ ਤੋਂ ਸੇਬ ਲਿਆਵਾਂਗੇ ਕਹਿੰਦੇ, ਤੇ ਉਹਦੇ ਤੇ ਜਿਹੜਾ ਪਹਿਲਾਂ ਟੈਰਿਫ ਲੱਗਦਾ ਸੀ ਉਹ ਪੰਜਾਹ ਪਰਸੈਂਟ ਹੁਣ ਪੱਚੀ ਪਰਸੈਂਟ ਕਰਤਾ ਗਿਆ। ਤੇ ਜਿਹੜੇ ਸਾਡੇ ਇੱਥੇ ਕਿਸਾਨ, ਇੱਥੇ ਮਜ਼ਦੂਰ ਜਿਹੜੇ ਸੇਬ ਪੈਦਾ ਕਰਦੇ, ਫਿਰ ਉਹਨਾਂ ਦਾ ਕੀ ਬਣੂ? ਪੰਜਾਹ ਹਜ਼ਾਰ ਕਰੋੜ ਦੀ ਸਿੱਧੀ ਸਿੱਧੀ ਜਿਹੜੀ ਇਕਨੋਮਿਕ ਸੱਟ ਕੇਂਦਰ ਦੀ ਭਾਜਪਾ ਸਰਕਾਰ ਨੇ, ਮੋਦੀ ਸਰਕਾਰ ਨੇ ਹਿੰਦੁਸਤਾਨ ਦੇ ਗਰੀਬਾਂ ਦੇ ਪਿੱਠ ਤੇ ਮਾਰੀ ਹੈ, ਕਿਸਾਨਾਂ ਦੀ ਪਿੱਠ ਤੇ ਮਾਰੀ ਹੈ। ਇਹਦੀ ਭਰਪਾਈ ਕਿੱਥੋਂ ਹੋਏਗੀ? ਨਾਰੇ ਸਵਦੇਸ਼ੀ ਦੇ ਦੇਣੇ ਤੇ ਗੱਲ ਤੇ ਕੰਮ ਈਸਟ ਇੰਡੀਆ ਕੰਪਨੀ ਵਾਲੇ ਕਰਨੇ। ਈਸਟ ਇੰਡੀਆ ਕੰਪਨੀਆਂ ਦੇ ਵੀ ਇਸੇ ਤਰ੍ਹਾਂ ਦੀਆਂ ਨੀਤੀਆਂ ਸੀ। ਉਹਨਾਂ ਨੇ ਸਾਡੀ ਖੇਤੀਬਾੜੀ, ਸਾਡਾ ਘਰੇਲੂ ਵਪਾਰ, ਸਾਡੇ ਘਰੇਲੂ ਕਾਰੋਬਾਰ ਸਾਰੇ ਠੱਪ ਕਰਤੇ ਸੀ ਔਰ ਆਪ ਦਾ ਮਾਲ ਲਿਆ ਕੇ ਇੱਥੇ ਵੇਚਦੇ ਸੀ। ਸੋ ਮੈਂ ਜਿੱਥੇ ਹਿੰਦੁਸਤਾਨ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਇਹ ਅਪੀਲ ਕਰਦਾ ਕਿ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆਓ। ਦੂਜਾ ਕੇਂਦਰ ਸਰਕਾਰ ਨੂੰ ਵੀ ਕਹਿੰਦਾ ਕਿ ਥੋੜੀ ਬਹੁਤੀ ਹੋਸ਼ ਕਰ ਲਓ। ਤੁਸੀਂ ਦੇਸ਼ ਦੇ ਵਿੱਚ ਮਜ਼ਦੂਰ ਨੂੰ ਨਾਰਾਜ਼ ਕਰਕੇ, ਗਰੀਬ ਕਿਸਾਨ ਨੂੰ ਨਾਰਾਜ਼ ਕਰਕੇ ਤੁਸੀਂ ਬਹੁਤੀ ਦੇਰ ਰਾਜ ਨਹੀਂ ਕਰ ਸਕਦੇ। ਹੁਣ ਇਹ ਤੁਹਾਡੇ ਤਾਬੂਤ ਦੇ ਵਿੱਚ ਆਖਰੀ ਕਿੱਲ ਲਾ ਲਿਆ ਤੁਸੀਂ ਆਪਣੇ ਆਪ, ਨਹੀਂ ਤਾਂ ਜਲਦੀ ਤੋਂ ਜਲਦੀ ਇਹ ਜਿਹੜਾ ਫੈਸਲਾ ਹੈ, ਕਿਸਾਨ ਵਿਰੋਧੀ ਫੈਸਲਾ, ਮਜ਼ਦੂਰ ਵਿਰੋਧੀ ਫੈਸਲਾ ਹੈ, ਇਹ ਪੰਜਾਹ ਪਰਸੈਂਟ ਟੈਰਿਫ ਘਟਾ ਕੇ ਪੱਚੀ ਪਰਸੈਂਟ ਕਰਨ ਵਾਲਾ ਫੈਸਲਾ, ਇਹਨੂੰ ਤੁਰੰਤ ਵਾਪਸ ਲਓ। ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਕੇਂਦਰ ਸਰਕਾਰ ਸਭ ਤੋਂ ਵੱਡੀ ਦੁਸ਼ਮਣ ਹੈ ਭਾਰਤੀਆਂ ਦੀ। ਨਾਰੇ ਸਵਦੇਸ਼ੀ ਦੇ ਦਿੰਦੇ ਸੀ, ਨਾਰੇ ਮੇਕ ਇਨ ਇੰਡੀਆ ਦੇ ਦਿੰਦੇ ਸੀ, ਲੇਕਿਨ ਮਜ਼ਦੂਰਾਂ ਦੀ, ਕਿਸਾਨਾਂ ਦੀ, ਦੁਕਾਨਦਾਰਾਂ ਦੀ, ਗਰੀਬਾਂ ਦੀ ਦੁਸ਼ਮਣ ਸਾਬਤ ਹੋ ਰਹੀ ਹੈ ਸਰਕਾਰ ਜਿਹੜੇ ਇਹ ਕੰਮ ਕਰ ਰਹੀ ਹੈ। ਹੁਣ ਕੱਲ੍ਹ ਹੀ ਇੱਕ ਇਹਨਾਂ ਨੇ ਫ੍ਰੀ ਟ੍ਰੇਡ ਐਗਰੀਮੈਂਟ ਕੀਤਾ, ਇੱਕ ਵਪਾਰਕ ਸਮਝੌਤਾ ਕੀਤਾ ਨਿਊਜ਼ੀਲੈਂਡ ਨਾਲ। ਨਿਊਜ਼ੀਲੈਂਡ ਤੋਂ ਸੇਬ ਲਿਆਵਾਂਗੇ ਕਹਿੰਦੇ, ਤੇ ਉਹਦੇ ਤੇ ਜਿਹੜਾ ਪਹਿਲਾਂ ਟੈਰਿਫ ਲੱਗਦਾ ਸੀ ਉਹ ਪੰਜਾਹ ਪਰਸੈਂਟ ਹੁਣ ਪੱਚੀ ਪਰਸੈਂਟ ਕਰਤਾ ਗਿਆ। ਤੇ ਜਿਹੜੇ ਸਾਡੇ ਇੱਥੇ ਕਿਸਾਨ, ਇੱਥੇ ਮਜ਼ਦੂਰ ਜਿਹੜੇ ਸੇਬ ਪੈਦਾ ਕਰਦੇ, ਫਿਰ ਉਹਨਾਂ ਦਾ ਕੀ ਬਣੂ? ਪੰਜਾਹ ਹਜ਼ਾਰ ਕਰੋੜ ਦੀ ਸਿੱਧੀ ਸਿੱਧੀ ਜਿਹੜੀ ਇਕਨੋਮਿਕ ਸੱਟ ਕੇਂਦਰ ਦੀ ਭਾਜਪਾ ਸਰਕਾਰ ਨੇ, ਮੋਦੀ ਸਰਕਾਰ ਨੇ ਹਿੰਦੁਸਤਾਨ ਦੇ ਗਰੀਬਾਂ ਦੇ ਪਿੱਠ ਤੇ ਮਾਰੀ ਹੈ, ਕਿਸਾਨਾਂ ਦੀ ਪਿੱਠ ਤੇ ਮਾਰੀ ਹੈ। ਇਹਦੀ ਭਰਪਾਈ ਕਿੱਥੋਂ ਹੋਏਗੀ? ਨਾਰੇ ਸਵਦੇਸ਼ੀ ਦੇ ਦੇਣੇ ਤੇ ਗੱਲ ਤੇ ਕੰਮ ਈਸਟ ਇੰਡੀਆ ਕੰਪਨੀ ਵਾਲੇ ਕਰਨੇ। ਈਸਟ ਇੰਡੀਆ ਕੰਪਨੀਆਂ ਦੇ ਵੀ ਇਸੇ ਤਰ੍ਹਾਂ ਦੀਆਂ ਨੀਤੀਆਂ ਸੀ। ਉਹਨਾਂ ਨੇ ਸਾਡੀ ਖੇਤੀਬਾੜੀ, ਸਾਡਾ ਘਰੇਲੂ ਵਪਾਰ, ਸਾਡੇ ਘਰੇਲੂ ਕਾਰੋਬਾਰ ਸਾਰੇ ਠੱਪ ਕਰਤੇ ਸੀ ਔਰ ਆਪ ਦਾ ਮਾਲ ਲਿਆ ਕੇ ਇੱਥੇ ਵੇਚਦੇ ਸੀ। ਸੋ ਮੈਂ ਜਿੱਥੇ ਹਿੰਦੁਸਤਾਨ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਇਹ ਅਪੀਲ ਕਰਦਾ ਕਿ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆਓ, ਦੂਜਾ ਕੇਂਦਰ ਸਰਕਾਰ ਨੂੰ ਵੀ ਕਹਿੰਦਾ ਕਿ ਥੋੜੀ ਬਹੁਤੀ ਹੋਸ਼ ਕਰ ਲਓ। ਤੁਸੀਂ ਦੇਸ਼ ਦੇ ਵਿੱਚ ਮਜ਼ਦੂਰ ਨੂੰ ਨਾਰਾਜ਼ ਕਰਕੇ, ਗਰੀਬ ਕਿਸਾਨ ਨੂੰ ਨਾਰਾਜ਼ ਕਰਕੇ ਤੁਸੀਂ ਬਹੁਤੀ ਦੇਰ ਰਾਜ ਨਹੀਂ ਕਰ ਸਕਦੇ। ਹੁਣ ਇਹ ਤੁਹਾਡੇ ਤਾਬੂਤ ਦੇ ਵਿੱਚ ਆਖਰੀ ਕਿੱਲ ਲਾ ਲਿਆ ਤੁਸੀਂ ਆਪਣੇ ਆਪ, ਨਹੀਂ ਤਾਂ ਜਲਦੀ ਤੋਂ ਜਲਦੀ ਇਹ ਜਿਹੜਾ ਫੈਸਲਾ ਹੈ, ਕਿਸਾਨ ਵਿਰੋਧੀ ਫੈਸਲਾ, ਮਜ਼ਦੂਰ ਵਿਰੋਧੀ ਫੈਸਲਾ ਹੈ, ਇਹ ਪੰਜਾਹ ਪਰਸੈਂਟ ਟੈਰਿਫ ਘਟਾ ਕੇ ਪੱਚੀ ਪਰਸੈਂਟ ਕਰਨ ਵਾਲਾ ਫੈਸਲਾ ਹੈ, ਇਹਨੂੰ ਤੁਰੰਤ ਵਾਪਸ ਲਓ।